ਲਓ ਜੀ, ਚੰਨ ਸਿੰਘ ਸਭ ਤੋਂ ਲਾੜੀ ਵਿੱਚੋਂ ਵੱਡਾ ਸੇਵਾਦਾਰ। ਤੇ ਚੰਨ ਮੈਂ ਕਿਹਾ ਸੀ ਵੀ ਇੱਥੇ ਚੜ੍ਹਨਾ ਔਖਾ ਹੈ। ਆਹ ਇੱਕ ਚੰਨ ਨੇ ਬਣਾ ਤੀ ਸਟੈਪ, ਪੌੜੀਆਂ ਬਣਾ ਤੀ। ਬੜੀ ਮਿਹਰਬਾਨੀ ਚੰਨ ਦੀ ਕਿ ਵੈਰੀ ਗੁੱਡ। ਆਹ ਘਾਹ ਘੂਹ ਪੱਟੀ ਪੁੱਟੀਆਂ ਵੇ। ਆਹ ਸਾਰਾ ਘਾਹ ਪੱਟ ਕੇ ਚੰਨ ਨੇ ਆਵੇ। ਪਿੰਡ ਵਾਲਿਓ ਕੋਈ ਮਾਰੋ ਹਿੰਮਤ ਯਾਰ, ਕੋਈ 5-10 ਮਿੰਟ ਆ ਕੇ ਕਰੋ। ਆਹ ਬਣਾ ਤਾ GT road ਚੰਨ ਨੇ। ਕਿੰਨਾ ਗੰਦ, ਇੱਥੇ ਲੰਘਣ ਨੂੰ ਜੀ ਨਹੀਂ ਕਰਦਾ ਸੀ। ਆਹ ਸਾਰਾ ਅੱਜ ਚੰਨ ਨੇ ਸਫਾਈ ਕਰ ਦਿੱਤੀ। ਖਾਸ ਕਰ ਪਿੰਡ ਬੂਲਾ ਤੇ ਲਾੜੀਆਂ ਵਾਲੇ, ਕੋਈ ਝੱਟ ਆ ਕੇ ਕਰੋ।
2 ਲੀਟਰ ਪੈਸਾ ਦਾ।
ਕੋਈ ਨਹੀਂ, ਲਿੱਸੇ ਪੈ ਗਏ, ਨਾਲ ਠੰਡਾ ਪਿਆ ਦਿਆਂਗੇ, ਕੋਈ ਗੱਲ ਨਹੀਂ। ਜੇ ਕੰਮ ਕਰੋ ਹੁੰਦਾ ਨਾ, ਤੁਹਾਨੂੰ ਕਮਜ਼ੋਰੀ ਮਹਿਸੂਸ ਹੋਵੇ ਵੀ ਡਾਕਟਰ ਸਾਹਿਬ ਕਮਜ਼ੋਰ ਹੋ ਗਏ ਆ, ਕਹੀ ਵਾਹੀ 10 ਮਿੰਟ, ਤੇ ਤੁਹਾਨੂੰ ਠੰਡਾ ਨਾਲ ਪਿਆ ਦਿਆਂ, ਕੋਈ ਗੱਲ ਨਹੀਂ। ਡਰੋ ਨਾ, ਮੇਰੇ ਹੁੰਦਾ ਤੁਹਾਨੂੰ ਪਰਵਾਹ ਹੀ ਕੋਈ ਨਹੀਂ। ਠੀਕ ਹੈ।
ਆਓ ਜ਼ਰੂਰ।
ਹਾਂ, ਆਓ ਜ਼ਰੂਰ। ਇਹ ਤੁਹਾਨੂੰ ਕਹਿੰਦੇ ਵੀ ਸਵੇਰ ਦਾ ਸ਼ਾਮ ਤੱਕ ਰਹੋ, 5 ਮਿੰਟ, 7 ਮਿੰਟ, 10 ਮਿੰਟ, ਜਿੰਨਾ ਟਾਈਮ ਹੈਗਾ, ਜਿੰਨਾ ਤੁਸੀਂ ਤਾਸ਼ ਖੇਡਣੀ ਹੈ ਜਾਂ ਮੋਬਾਈਲ ਦੂਜੇ ਪਾਸੇ ਚਲਾਉਣਾ ਹੈ, ਤੇ ਓਨਾ ਟਾਈਮ ਇੱਥੇ ਆਇਓ। ਚਲੋ, ਕੋਈ ਕੰਮ ਨਹੀਂ ਕਰ ਸਕਦਾ ਬੰਦਾ, ਤੇ ਆ ਹੀ ਜਾਓ, ਰੌਣਕ ਲੱਗ ਜਾਵੇ, ਤੁਹਾਨੂੰ ਵੇਖ ਕੇ ਹੋਰ ਕੋਈ ਇੱਕ ਦੋ ਬੰਦੇ ਆ ਜਾਣਗੇ, ਕੋਈ ਤਾਂ ਹਿੰਮਤ ਮਾਰੇਗਾ।
ਰੌਣਕ ਜ਼ਰੂਰ ਲਾਈ।
ਰੌਣਕ, ਬਿਲਕੁਲ। ਚਲੋ, ਤੇ ਬਾਕੀ ਸਰਪੰਚ ਸਾਹਿਬ ਕਰਨੇ ਆ, ਕਹਿੰਨੇ ਆ ਵੀ ਇੱਕ ਨਾ ਸਾਨੂੰ ਬੈਂਚ ਲਿਆ ਕੇ ਦੇਵੇ ਇੱਥੇ, ਹਨਾ, ਕੋਈ ਛਾਂ ਰਹਿੰਦੀ ਸਾਰਾ ਦਿਨ। ਆਹ ਅਮਰੂਦ ਪਿਛਲੇ ਪਾਸੇ ਰੱਖਿਆ ਹੋਵੇ ਜਿਹੜਾ ਬੰਦਾ।
ਰਾਣਾ ਸਿਆਲ ਚ ਇੱਥੇ ਰੱਖਦੇ ਆ ਤੇ ਧੁੱਪ ਸੇਕਾਂ ਦੇ।
ਹਾਂ, ਹੋਰ ਨਾ ਭਾਊ ਵੀ ਕਹਿੰਦਾ ਵੀ ਸਰਦੀਆਂ 'ਚ ਇੱਥੇ ਰੱਖ ਦਿਆਂਗੇ ਸਾਹਮਣੇ ਧੁੱਪ, ਤੇ ਗਰਮੀਆਂ 'ਚ ਛਾਵੇਂ। ਹੁਣ ਇੱਥੇ ਮੰਜਾ ਡਾਹਿਆ ਹੋਵੇ, ਸਾਰਾ ਦਿਨ ਧੁੱਪ ਨਹੀਂ ਆ ਸਕਦੀ। ਇਹ ਲਸੂੜਾਂ, ਇਹ ਚੰਨ ਲਸੂੜੀਆਂ ਹੁੰਦੀਆਂ ਨੇ ਪਹਿਲਾਂ। ਇਹਨੂੰ ਫਿਰ ਕਰਨਾ ਪੈਂਦਾ ਪਿਉਂਦ।
ਅੱਛਾ।
ਹਾਂ, ਤਾਂ ਲਸੂੜਾ ਬਣਦਾ ਹੈ। ਮੈਂ ਬੜੀਆਂ ਲਾਈਆਂ ਲਸੂੜੀਆਂ ਕਿ ਆਹ ਲਸੂੜੇ ਲਾਈ ਸੀ, ਆਹ ਕੀ ਹੈਗੇ ਸੀ ਇਹਨਾਂ ਕਰੇ। ਤੇ ਉਹ ਇੱਥੇ ਉੱਗਿਆ ਖੜਾ ਵਧੀਆ, ਬੜਾ ਵੱਡਾ ਹੋਇਆ ਵੇ, ਪਰ ਇਹ ਉਹ ਲਸੂੜੀ ਹੈ, ਲਸੂੜਾ ਨਹੀਂ ਬਣਿਆ। ਠੀਕ ਹੈ ਚੰਨ?
ਹੋਰ।
ਬਸ ਕਰ ਨਾਲ ਨੂੰ ਜਾ ਕੇ, ਹੈਂ। ਬੜੀ ਹਿੰਮਤ ਮਾਰੀ ਚੰਨ, ਪੂਰਾ ਘੰਟਾ ਹੋ ਗਿਆ। ਤੇ ਤੁਸੀਂ 10 ਮਿੰਟ ਵੀ ਲਾ ਕੇ ਕਰੋ। ਫਿਰ ਦੁਬਾਰਾ ਕਹਿੰਦਾ ਬੂਲਾ ਲਾੜੀਆਂ, ਚਾਂਦੀ ਵਾਲਾ, ਛੀਂਬੇ ਵਾਲਾ, ਤੇ ਆਹ ਗੋਲੇ ਕੇ ਵੀ ਨੇੜੇ। ਜੇ ਨਹੀਂ ਹੈਗਾ ਤੇਲ ਤੇ ਤੇਲ ਦੇ ਪੈਸੇ ਅਸੀਂ ਦੇ ਦਿਆਂਗੇ, ਕੋਈ ਗੱਲ ਨਹੀਂ, ਪਰ ਆਓ ਜ਼ਰੂਰ ਯਾਰ। ਠੀਕ ਹੈ, ਬੜੀ ਮਿਹਰਬਾਨੀ। ਰੁੱਖਾਂ ਦੀ ਸੇਵਾ ਹੈ, ਕੋਈ ਅਸੀਂ ਆਪ ਨਹੀਂ ਇੱਥੇ ਆ ਕੇ ਕੋਈ ਅਮਰੂਦ ਖਾਣੇ। ਇਹ ਲੰਘਦੇ ਟੱਪਦੇ ਸੰਗਤ ਹੀ ਖਾਵੇਗੀ, ਨਜ਼ਾਰੇ ਲਵੇਗੀ, ਛਾਵੇਂ ਬਹਵਣਗੇ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਮਾੜੀ ਸ਼ੇਅਰ ਕਰ ਦਿਓ, ਚਲੋ ਇੰਨੇ ਨਾਲ ਹੀ ਚਲੋ ਹੌਸਲਾ ਵੱਧ ਜਾਂਦਾ, ਠੀਕ ਹੈ, ਸਾਡਾ ਵੀ ਕੰਮ ਹੋ ਰਿਹਾ ਵਧੀਆ। ਕੋਈ ਕਮੈਂਟ ਕਰ ਦਿਓ। ਕੁਛ ਲੋਕ ਤਾਂ ਕਰਦੇ ਨੇ, ਬੜੇ ਚੰਗੇ ਨੇ, ਸਿਆਣੇ ਨੇ, ਵੀ ਚੰਨ ਸਿੰਘ ਤੇ ਡਾਕਟਰ ਸਾਹਿਬ ਬੜੀ ਮਿਹਰਬਾਨੀ ਤੁਹਾਡੀ, ਬਹੁਤ ਵਧੀਆ ਕੰਮ ਕਰ ਰਹੇ ਜੇ। ਤੇ ਕਈ ਸੜਦੇ ਵੀ ਨੇ ਬੰਦੇ ਲੋਕ, ਹੈ ਨਾ ਚੰਨ? ਕਈ ਹੁੰਦੇ ਨੇ ਸ਼ੈਤਾਨ, ਜਿਵੇਂ ਉਹ ਆਪਣੇ 30 ਅੰਬ ਹੀ ਚੱਕ ਗਏ, ਇਕੱਲਾ ਬੰਦਾ ਕੋਈ।
ਇੱਕੋ ਹੀ।
ਹੋਰ ਪਿਛਲੇ ਸਾਲ ਜੇ ਤਿਆਰ ਕੀਤੇ, ਕਿਉਂ ਉਹਨੇ ਲਾਏ ਨੇ? ਫੇਰ 32 ਕਿ 35 ਹੈਗੇ ਸੀ, ਦੋ ਤਿੰਨ ਛੱਡ ਗਿਆ, ਉਹ ਵੀ ਗੰਦੇ ਮਰੇ, ਬਾਕੀ ਸਾਰੇ ਚੱਕ ਕੇ ਲੈ ਗਏ। ਚਲੋ ਠੀਕ ਹੈ ਜੀ।